ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਇਲਾਕੇ ਖੇਮਕਰਨ ਦੇ ਪਿੰਡ ਠੱਠੇ ਵਿਖੇ ਸੀਤਲਾ ਮਾਤਾ ਦੇ ਮੰਦਿਰ ਵਿੱਚ ਸੇਵਾ ਕਰ ਰਹੇ ਇੱਕ ਐਸੀ ਬਰਾਦਰੀ ਦੇ ਵਿਅਕਤੀ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਵੱਲੋਂ ਕੁੱਟੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪੀੜਤ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਪਿਛਲੇ ਪੱਚੀ ਸਾਲਾਂ ਤੋਂ ਸੀਤਲਾ ਮਾਤਾ ਦੇ ਮੰਦਿਰ ਦੇ ਵਿੱਚ ਸੇਵਾ ਕਰਦਾ ਏ, ਜਿਸ ਕਰਕੇ ਪਿੰਡ ਦੇ ਕੁਝ ਵਿਅਕਤੀ ਹੁਣ ਉਸ ਨੂੰ ਇੱਥੋਂ ਕੱਢਣਾ ਚਾਹੁੰਦੇ ਨੇ, ਜਿਸ ਦੇ ਚੱਲਦਿਆਂ ਉਹਨਾਂ ਵਿਅਕਤੀਆਂ ਦੇ ਵੱਲੋਂ ਐਸੀ ਬਰਾਦਰੀ ਦੇ ਇਸ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਅਤੇ ਨਾਲ ਹੀ ਮੰਦਿਰ ਦੇ ਵਿੱਚ ਬਣੇ ਹੋਏ ਕਮਰਿਆਂ ਨੂੰ ਵੀ ਢਾਹ ਢੇਰੀ ਕਰ ਦਿੱਤਾ ਗਿਆ। ਪੀੜਤ ਗੁਰਜੰਟ ਸਿੰਘ ਨੇ ਦੱਸਿਆ ਕਿ ਐਸੀ ਬਰਾਦਰੀ ਨਾਲ ਸੰਬੰਧਿਤ ਹੋਣ ਕਰਕੇ ਉਸ ਨੂੰ ਇਹ ਸਭ ਝੱਲਣਾ ਪੈ ਰਿਹਾ ਹੈ।
ਕੀ ਨਾਮ ਆਪਣਾ ਜੀ?
ਸੁਖਬੀਰ ਸਿੰਘ ਜੀ।
ਇੱਕ ਸਰਪੰਚ ਜੀ, ਤੁਹਾਡੇ ਪਿੰਡ ਦਾ ਮਸਲਾ ਜਿਹੜਾ ਸੀਤਲਾ ਮੰਦਿਰ ਦਾ ਹੈ ਕਿ ਉਹਦੇ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਇੱਕ ਭਗਤ ਦੀ ਕੁੱਟਮਾਰ ਕਰਕੇ ਤੇ ਜਿਹੜੇ ਉਹਨੂੰ ਬਾਹਰ ਕੱਢਣ ਲਈ ਕਮਰੇ ਜਿਹੜੇ ਉੱਥੋਂ ਢਾਹ ਦਿੱਤੇ ਗਏ ਆ।
ਹਾਂਜੀ।
ਕਹਿੰਦੇ ਕਿ ਪੰਚਾਇਤ ਦੀ ਸਹਿਮਤੀ ਦੇ ਨਾਲ ਕੁਝ ਹੋਇਆ ਹੈ।
ਨਹੀਂ ਜੀ, ਇਹਦੇ ਵਿੱਚ ਸਾਨੂੰ ਪੰਚਾਇਤ ਨੂੰ ਇਹਦੇ ਬਾਰੇ ਨਹੀਂ ਪਤਾ ਕੋਈ ਵੀ ਕਮਰਾ ਢਾਇਆ ਹੈ, ਪਰ ਪੰਚਾਇਤ ਦੀ ਕੋਈ ਸਹਿਮਤੀ ਨਹੀਂ ਹੋਈ, ਨਾ ਸਾਡੇ ਕੋਲ ਕੋਈ ਆਇਆ, ਨਾ ਕਿਸੇ ਨੇ ਸਾਨੂੰ ਪੁੱਛਿਆ, ਤੇ ਸਾਡੇ ਤੋਂ ਬਗੈਰ ਇਹ ਪੰਚਾਇਤ ਦਾ ਕੋਈ ਦਖਲਅੰਦਾਜ਼ੀ ਨਹੀਂ ਇਹਦੇ ਵਿੱਚ ਹੈਗੀ।
ਤੇ ਉਹ- ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੰਚਾਇਤ ਨੇ ਅਸੀਂ ਇਹਨੂੰ ਰਿਪੇਅਰ ਕਰਨਾ ਹੈ ਤੇ ਪੰਚਾਇਤ ਨੇ ਕਿਹਾ ਕਿ ਇਹ ਢਾਹ ਦਿਓ।
ਨਹੀਂ, ਪੰਚਾਇਤ ਨੂੰ ਮਤਲਬ ਸਾਡੇ ਕੋਲ ਨਹੀਂ ਕੋਈ ਆਇਆ, ਨਾ ਅਸੀਂ ਕਿਸੇ ਨੂੰ ਪਰਮਿਸ਼ਨ ਦਿੱਤੀ ਵੀ ਢਾਓ ਜਾਂ ਨਾ ਢਾਓ। ਸਾਡੇ ਵੱਲੋਂ ਨਹੀਂ ਕੋਈ ਵੀ, ਨਾ ਪੰਚਾਇਤ ਦਾ ਕਿਸੇ ਦਖਲ ਆ। ਇਹ ਇਹਨਾਂ ਦਾ ਆਪ ਦੀ ਕੋਈ ਆਪਦੀ ਇਹਨਾਂ ਦੀ ਰੰਜਿਸ਼ ਆ, ਉਹਦੇ ਤਹਿਤ ਹੀ ਇਹ ਇੱਕ ਦੂਜੇ ਨਾਲ ਕਰੀ ਜਾਂਦੇ ਆ। ਪੰਚਾਇਤ ਦਾ ਨਹੀਂ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ।
ਤੇ ਇਹ ਇਹ ਸਿਰਫ ਇਹ ਕੁੱਟਮਾਰ ਦਾ ਹੀ ਕਾਰਨ ਹੈ ਸਾਰਾ ਕੁਝ, ਲੜਾਈ ਦੇ ਕਾਰਨ ਹੀ ਇਹ ਸਾਰੇ ਜਿਹੜੇ ਕਮਰਾ ਢਾਇਆ ਗਿਆ?
ਹਾਂ ਹਾਂਜੀ, ਲੜਾਈ ਦਾ ਹੀ ਕਾਰਨ ਹੈ। ਇਹ ਲੜਾਈ ਹੋਈ ਉੱਥੇ ਅਹ, ਮੰਦਰ 'ਚ ਬਹਿਣ ਬੂਹਣ ਤੋਂ ਇਹਨਾਂ ਦੀ ਦੋ ਘਰਾਂ ਦੀ, ਤੇ ਉਹਦਾ ਕਰਕੇ ਹੀ ਹੋਇਆ।
ਹਾਂਜੀ।
ਨਹੀਂ ਜੀ, ਇਹ ਬਿਲਕੁਲ ਝੂਠੀ ਹੈ ਜੀ।
ਅੱਛਾ ਜੀ, ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਜੀ, ਮੰਦਿਰ ਬਿਲਕੁਲ ਸਹੀ ਆ।
ਠੀਕ ਹੈ।
ਸਿਰਫ ਆ ਕਮਰਾ ਕੁਝ ਸਾਲ ਤੋਂ ਪੁਰਾਣਾ ਸੀ, ਵੀਹ ਬਾਈ ਸਾਲ ਹੋ ਗਏ, ਵੀਹ ਸਾਲ ਹੋ ਗਏ ਇਹਨੂੰ ਕਮਰੇ ਨੂੰ।
ਅੱਛਾ।
ਤੇ ਹਾਲਤ ਖਰਾਬ ਹੋ ਗਈ ਸੀ ਤੇ ਦੇੜ ਕੇ ਤੇ ਇੱਕ ਤੇ ਚਾਰ ਦੀਵਾਰੀ ਤੇ ਲੰਗਰ ਹਾਲ ਬਣਾਉਣ ਦੇ ਆ ਵਿਚਾਰ ਹੀ ਪਿੰਡ ਦਾ ਵੀ ਸਾਰੇ ਹੀ ਸੰਗਤ ਦੇ ਸਹਿਯੋਗ ਦੇ ਨਾਲ ਬਣ ਜੇ ਜਿਹੜਾ।
ਬਾਬਾ ਜੀ ਤੁਹਾਡਾ?
ਮੇਰਾ ਨਾਮ ਮਨਾਰ ਸਿੰਘ।
ਤੁਸੀਂ ਇੱਥੋਂ ਪਿੰਡ ਤੋਂ ਹੀ ਜੀ?
ਮੈਂ ਠੱਠੇ ਪਿੰਡ ਦਾ ਜੀ।
ਇਹ ਕੀ ਮਸਲਾ ਕੀ ਹੈ ਜਿਹੜਾ ਇਹ ਮੰਦਿਰ ਦੇ ਜਿਹੜੇ ਕਮਰੇ ਢਾਏ ਗਏ ਨੇ ਕੁਝ ਵਿਅਕਤੀਆਂ ਵੱਲੋਂ?
ਆਮ ਪਾਰਟੀ। ਇਹ ਮਸਲਾ ਇਸ ਤਰ੍ਹਾਂ ਜੀ, ਵਾਹਵਾ ਚਿਰ ਦਾ ਕੁਲਦੀਪ ਸਿੰਘ ਆ ਨਾ, ਉਹ ਸਿਰਫ ਆ ਪੈਸਾ ਆਉਂਦਾ ਬਾਹਰੋਂ ਤੇ ਸਿਰਫ ਪੈਸੇ ਦੇ ਖਾਣ ਦੇ ਖਾਤਰ ਹੀ ਉਹਨੇ ਜਿਹੜਾ ਕਬਜ਼ਾ ਕਰਕੇ ਬੈਠਾ ਤੇ ਬਾਕੀ ਕੋਈ ਨਹੀਂ। ਹੋਰ ਜਿਹੜੀ ਸੇਵਾ ਵਾ, ਸੇਵਾ ਵੀਹ ਪੰਜੀ ਸਾਲ ਤੋਂ ਅਸੀਂ ਵੇਖਣ ਡਏ ਆ ਵੀ ਜਿਹੜਾ ਗੁਰਜੰਟ ਸਿੰਘ ਉੱਥੇ ਕਰਦਾ ਵਾ। ਉੱਥੇ ਕੋਈ ਪਹਿਲਾਂ ਹੈ ਹੀ ਨਹੀਂ ਕੋਈ ਚੀਜ਼, ਜੋ ਬਣਾਇਆ ਇਹਨੇ ਗੁਰਜੰਟ ਸਿੰਘ ਨੇ ਬਣਾਇਆ ਉੱਥੇ।
ਤੇ ਕੀ
ਉਹ ਜਿਹੜਾ ਕਮਰਾ ਜਿਹੜਾ ਢਾਇਆ ਵਾ, ਉਹਦੀਆਂ ਨੇ ਇੱਟਾਂ ਜਿਹੜੀਆਂ ਖਾਲਾਂ ਤੋਂ ਚੁੱਕ ਕੇ ਲਿਆਉਂਦਾ ਰਿਹਾ, ਖਾਲਾਂ ਤੋਂ ਚੁੱਕ ਚੁੱਕ ਕੇ ਲਿਆਂਦੀਆਂ, ਜਾਂ ਤੇਰੇ ਮੁੰਡਿਆਂ ਨੇ ਨਾਲ ਖੜਦਾ ਰਿਹਾ, ਕਿਸ ਤਰ੍ਹਾਂ ਵੀ ਖੜਦਾ ਰਿਹਾ। ਤੇ ਜਿਹੜੀ ਛੱਤ ਉਹਦੀ ਛੱਤ ਵਿੱਚ ਹੀ ਅੜ ਗਈ ਤੇ ਛੱਤ ਉਹਦੀ ਪਈ ਨਹੀਂ ਤੋਂ ਵੀ ਪੈਸਾ ਕਿਸੇ ਬੰਨੇ ਨਹੀਂ ਆਇਆ। ਤੇ ਮੁੜ ਕੇ ਮਨਪ੍ਰੀਤ ਬਾਦਲ ਨੇ ਪੀਪੀ ਪਾਰਟੀ ਬਣਾਈ ਤੇ ਉਹ ਚ ਟਿਕਟ ਜਿਹੜੀ ਦਿੱਤੀ ਆ ਸਰਵਣ ਸਿੰਘ ਧੁੰਨ ਨੂੰ ਦਿੱਤੀ ਸੀ ਟਿਕਟ ਉਹਨੇ। ਤੇ ਮੁੜ ਕੇ ਸਰਵਣ ਸਿੰਘ ਧੁੰਨ ਇੱਥੇ ਮੇਰੇ ਘਰ ਆਇਆ, ਮੁੜ ਕੇ ਇਹਨੇ ਬਾਬੇ ਨੇ ਆਖਿਆ ਵੀ ਚਲੋ ਵੋਟਾਂ ਪਾ ਅਸੀਂ ਪਾਵਾਂਗੇ, ਪੰਦਰਾਂ ਸੋਲਾਂ ਮੁੰਡੇ ਵੀ ਨਾਲ ਲੈ ਕੇ ਆਇਆ ਵੋਟਾਂ ਵਾਲੇ। ਤੇ ਮੁੜ ਕੇ ਮੈਂ ਸਰਵਣ ਸਿੰਘ ਧੁੰਨ ਨੂੰ ਆਖਿਆ ਵੀ ਭਾਜੀ ਆਹ ਜਿਹੜੀ ਛ- ਕਮਰੇ ਦੀ ਛੱਤ ਆ ਵਿੱਚੇ ਅੜੀ ਆ ਤੇ ਉਹਨੂੰ ਦੋ ਤਰ੍ਹਾਂ ਕਹਿਣ ਤੇ ਮੇਰੇ ਕੋਲ ਉਹਨੇ ਦਸ ਹਜ਼ਾਰ ਰੁਪਇਆ ਮੈਨੂੰ ਦਿੱਤਾ ਵਾ, ਤੇ ਉਹ ਦਸ ਹਜ਼ਾਰ ਦੇ ਨਾਲ ਮੈਂ ਛੱਤ ਪਵਾਈ ਉੱਤੇ, ਇਹਨਾਂ ਨੂੰ ਲਿਆ ਕੇ ਦਿੱਤੇ ਆ ਗਾਡਰ, ਬਾਲੇ, ਹੋਰ ਜਿਹੜਾ ਸਮਾਨ ਸੀ ਉਹ ਦਸ ਹਜ਼ਾਰ ਰੁਪਈਏ ਦੇ ਨਾਲ ਛੱਤ ਪਾਈ ਆ ਉੱਥੇ। ਤੇ ਇਹਨਾਂ ਪਿੰਡ ਦਿਆਂ ਨੇ ਜਿਹੜਾ ਕੁਲਦੀਪ ਸਿੰਘ ਆ, ਸਿਰਫ ਇਹਨੇ ਉੱਥੇ ਪੈਸੇ ਖਾਣ ਦਾ ਮਸਲਾ ਵਾ। ਦੋ ਸਾਲ ਹੋ ਗਿਆ, ਸਾਲ ਤੇ ਮੈਨੂੰ ਹੋ ਗਿਆ ਨੇ ਇਹਨੂੰ ਆਂਦੇ ਨੂੰ ਵੀ ਚੱਲ ਇਹਨੂੰ ਭਗਤ ਨੂੰ ਆਪਾਂ ਚਾਬੀਆਂ ਦੇ ਦਈਏ, ਚਲੋ ਸੇਵਾ ਕਰਦਾ, ਜੇ ਕੋਈ ਗਲਤੀ ਉਹਨੇ ਕਰ ਵੀ ਲਈ ਆ ਤੇ ਜਿਹੜਾ ਇਨਸਾਨ ਆ ਉਹ ਗਲਤੀਆਂ ਦਾ ਪੁਤਲਾ ਵਾ, ਤੇ ਇੱਕ ਗਲਤੀ ਉਹਨੂੰ ਆਪਾਂ ਮਾਫ ਕਰ ਦਈਏ, ਚਲੋ ਕਰਦਾ ਸੇਵਾ ਦਾ ਅੱਗੇ ਪਿੱਛੇ ਕੋਈ ਹੈ ਨਹੀਂਗਾ ਤੇ ਉਹਨੂੰ ਸੇਵਾ ਆਪਾਂ ਉੱਥੇ ਕਰਨ ਦੀ ਹੈ। ਪਰ ਕੁਲਦੀਪ ਸਿੰਘ ਮੰਨਿਆ ਨਹੀਂ। ਇਹ ਦੋ ਤਿੰਨ ਨੇ ਇੱਕ ਦਿਨ ਤੇ ਮੈਨੂੰ ਆਂਦਾ ਵੀ ਚਾਬੀਆਂ ਤੂੰ ਲੈ ਲਾ ਇਹ ਮੇਥੋਂ ਇਹ। ਤੂੰ ਇਹਨੂੰ ਸਿਰਫ ਕੱਢਣ ਦੀ ਖਾਤਰ ਹੀ ਹੈ ਜੋ ਕੁਛ ਕੀਤਾ ਇਹਨਾਂ ਨੇ, ਜਿਹੜਾ ਕਮਰਾ ਢਾਇਆ ਵੀ ਇਹਨੂੰ ਕੱਢ ਦਈਏ ਇੱਥੋਂ, ਕੁੱਟ ਮਾਰ ਦੀ ਨਾ ਰੀਝ ਨਾ ਕੀਤੀ, ਇੱਕ ਰਾਂ ਨਹੀਂ ਦੋ ਰਾਂ ਕਰਤੀ ਆ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਵੀ ਜਿਹੜਾ ਇਹਨੂੰ ਭਗਤ ਨੂੰ ਇਨਸਾਫ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਦਰਖਾਸਤ ਦਿੱਤੀ ਆ ਪਰ ਉਹਦੀ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ?
ਐਸਐਚਓ ਸਾਹਿਬ ਨੂੰ ਦਿੱਤੀ, ਅਸੀਂ ਤਾਂ ਨੇ ਵੀ ਇਹਨਾਂ ਤੇ ਬਣਦੀ ਜਿਹੜੀ ਕਾਰਵਾਈ ਹੋ ਜੇ ਇਹਨਾਂ ਤੇ, ਹੋਰ ਸਾਡੀ ਕੋਈ ਮੰਗ ਨਹੀਂ ਗੀ। ਮੰਨ ਲਾ ਇਸ ਤਰ੍ਹਾਂ ਜੇ ਆਪਾਂ ਲਿਆ ਸੇਵਾ ਕਰ ਕਰਕੇ ਪਿੰਡ ਚੋਂ ਗੁਰਦੁਆਰੇ ਬਣਾ ਲਈਏ ਤੇ ਮੁੜ ਕੇ ਆਪਾਂ ਦੂਜੇ ਬੰਨੇ ਢਾਉਣੇ ਸ਼ੁਰੂ ਕਰ ਦਿੰਦੇ ਆ, ਪਰ ਇਹ ਜਿਹੜਾ ਕੰਮ ਆ ਗਲਤ ਆ, ਇਹ ਸਹੀ ਨਹੀਂਗਾ। ਇੰਨੀਆਂ ਬੇਨਤੀਆਂ ਮੈਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਹੈ ਜੀ।
ਤੇ ਆ ਜਿਹੜਾ ਗੁਰਦੁਆਰਾ ਅਹ ਜਿਹੜਾ ਮੰਦਿਰ ਦਾ ਕਮਰੇ ਢਾਏ ਗਏ, ਕੀ ਕਾਰਨ ਕੀ ਹੈ, ਕਾਹਤੋਂ ਢਾਏ ਗਏ?
ਇਹ ਕਾਰਨ ਜੀ ਇਦਾਂ ਵੀ ਮੈਂ ਬੜੇ ਚਿਰ ਤੋਂ ਪੁਰਾਣੀ ਸੇਵਾ ਕਰਦਾ, ਪੱਚੀ ਸਾਲ ਹੋ ਗਏ ਮੈਨੂੰ ਸੇਵਾ ਕਰਦੇ ਨੂੰ, ਤੇ ਸਾਰੇ ਨਗਰ ਨੂੰ ਵੀ ਪਤਾ ਹੈ ਤੇ ਸਾਰਾ ਨਗਰ ਜਾਣਦਾ ਹੈ। ਇਹ ਕੁਛ ਅਨਸਰ ਆ ਜਿਹੜੇ ਮਤਲਬ ਵੀ ਪੈਸੇ ਦਾ ਕਰਕੇ ਜਾਂ ਗਿਣ ਲਓ ਜਾਂ ਕਿਸ ਤਰ੍ਹਾਂ ਗਿਣ ਲਓ ਜਾਂ ਲੱਗਦੇ ਗਿਣ ਲਓ, ਉਹਨਾਂ ਆ ਕੇ ਮੈਨੂੰ ਕੁੱਟਿਆ ਮਾਰਿਆ। ਤੜਕੇ ਅੱਠ ਵਜੇ ਦਾ ਟਾਈਮ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਬਾਹਰ ਧੂ ਕੇ ਕੱਢ ਲਿਆ, ਮੁੜ ਕੇ ਡਾਂਗਾਂ ਲਾਪੇ ਮਾਰਨ। ਮੈਨੂੰ ਨਹੀਂ ਪਤਾ ਵੀ ਕੌਣ ਕੌਣ ਮੈਨੂੰ ਡਾਂਗਾਂ ਮਾਰਦਾ ਰਿਹਾ ਹੈ ਤੇ ਮੈਨੂੰ ਕੋਈ ਮਤਲਬ ਸੁਰਤ ਹੀ ਨਹੀਂ, ਬਾਅਦ ਚ ਸੁਰਤ ਆਈ ਹੈ ਜਦੋਂ ਬੰਦਿਆਂ ਬੰਦਿਆਂ ਠਾਇਆ ਆ ਕੇ ਮੈਨੂੰ। ਫਿਰ ਮੈਂ ਉੱਥੋਂ ਆਪਦਾ ਸਟੇ ਮੈਨੂੰ ਮਿਲਿਆ ਸੀ ਅਦਾਲਤ ਨੂੰ, ਸਟੇ ਲੈ ਕੇ ਤੇ ਮੈਂ ਪੱਟੀ ਮੋੜ ਤੇ ਚਲ ਗਿਆ। ਉੱਥੋਂ ਮੈਨੂੰ ਡੀਐਸਪੀ ਨੇ ਆਸ਼ਵਾਸਨ ਦਿੱਤਾ ਵੀ ਮੈਂ ਤੈਨੂੰ ਇਨਸਾਫ ਦਵਾਉਂਗਾ, ਤੇ ਉਹਦੇ ਬਾਵਜੂਦ ਵੀ ਹੁਣ ਘਰਿਆਲੇ ਵਾਲੇ ਕਾਰਵਾਈ ਨਹੀਂ ਕਰਦੇ ਕੋਈ ਵੀ।
ਜਿਹੜੇ ਕਮਰੇ ਢਾਏ ਗਏ ਤੁਹਾਨੂੰ ਕੱਢਣ ਦੇ ਕਰਕੇ ਢਾਏ ਗਏ?
ਹਾਂਜੀ, ਇਹ ਮੈਨੂੰ ਕੱਢਣ ਦਾ ਕਰਕੇ ਢਾਏ ਗਏ, ਇਸ ਕਰਕੇ ਢਾਏ ਗਏ ਆ ਕਿ ਇਹ ਇੱਥੇ ਕਮਰੇ 'ਚ ਲੰਮੇ ਨਾ ਪਵੇ, ਇਹਦਾ ਕੋਈ ਇੱਥੇ ਵਜੂਦ ਹੀ ਨਾ ਰਹਿ ਜੇ। ਮੇਰਾ ਤੰਬੂ ਵੀ ਸੀ ਉੱਥੇ, ਉਹ ਵੀ ਇਹਨਾਂ ਢਾਹ ਤਾ।
ਇਹ ਤਾਂ ਆਂਦੇ ਕਿ ਅਸੀਂ ਉਹ ਜਿਹੜੇ ਕਮਰੇ ਢਾਏ ਉਹ ਪੁਰਾਣੀ ਛੱਤਾਂ ਅਸੀਂ ਤਾਂ ਕਰਕੇ ਢਾਏ ਆ।
ਨਹੀਂ ਜੀ ਨਹੀਂ, ਮੇਰੇ ਕੋਲ ਸਟੇ ਮਿਲਿਆ ਹੈ, ਦੋ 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 ਸਾਲ ਹੋ ਗਏ ਕੇਸ ਚੱਲਦੇ ਨੂੰ।
ਕੋਈ ਦਰਖਾਸਤ ਦਿੱਤੀ ਚੌਂਕੀ ਘਰਿਆਲੇ?
ਹਾਂਜੀ ਹਾਂਜੀ।
ਕੀਤੀ ਪੁਲਿਸ ਨੇ ਕੋਈ ਕਾਰਵਾਈ?
ਨਾ।
ਕੀ ਮੰਗ ਕਰਦੇ ਹੁੰਦੇ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਮਾਨਯੋਗ ਅਦਾਲਤ ਨੇ ਵੀ ਸਟੇ ਦਿੱਤਾ ਹੈ ਤੇ ਮੈਨੂੰ ਪੁਲਿਸ ਵੀ ਮੈਨੂੰ ਮੇਰਾ ਹੱਕ ਦਵਾ ਦੇ, ਮੈਂ ਆਪਦੀ ਸੇਵਾ ਕਰਾਂ ਦਰਬਾਰ ਤੇ। ਤੇ ਬਸ ਇਹੋ ਹੀ ਬੇਨਤੀ ਹੈ ਮੇਰੀ ਸੰਗਤ ਗਾੜੀ ਵੀ ਵੀ ਮੈਂ ਸੇਵਾ ਕਰਨੀ ਚਾਹੁੰਦਾ ਦਰਬਾਰ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।